ਆਪਣੇ ਨਾ ਇੱਕ ਕਹਿੰਦੇ ਹੁੰਦੇ ਕਿ ਅੰਨੇ ਦਾ ਜਿਹੜਾ ਜੱਫਾ ਹੁੰਦਾ, ਉਹ 'ਚ ਭਾਵੇਂ ਕੁਛ ਵੀ ਆ ਜਾਏ, ਕਈ ਵਾਰੀ ਚੰਗਾ ਵੀ ਆ ਜਾਂਦਾ ਤੇ ਕਈ ਵਾਰੀ ਮੰਦਾ ਵੀ ਆ ਜਾਂਦਾ। ਤੇ ਕੁਰਸੀ ਦਾ ਜੱਫਾ ਤਾਂ ਉਦੋਂ ਵੀ ਇਹਦਾ ਲਾਲਚ ਵੀ ਮਾੜਾ ਤੇ ਜੱਫਾ ਵੀ ਮਾੜਾ।
ਹਾਂਜੀ,
Hansraj Hans ਸਾਹਿਬ ਨਾਲ ਵੀ ਕੁਛ ਇਦਾਂ ਦਾ ਹੀ ਹੋ ਰਿਹਾ। ਉਹ ਵੀ ਜੱਫਾ ਪਾਉਂਦੇ ਸੀ ਪਹਿਲਾਂ ਰਾਜਨੀਤੀ ਵਾਲੀ ਕੁਰਸੀ ਨੂੰ, ਉੱਧਰ ਲੋਟ ਨਹੀਂ ਆਇਆ। ਹੁਣ ਕਹਿੰਦੇ ਵੀ ਗੱਦੀ ਚਾਹੀਦੀ, ਕੁਰਸੀ ਚਾਹੀਦੀ ਹੈ, ਤੇ ਹੁਣ ਉਹ ਡੇਰੇ ਵਾਲੀ ਕੁਰਸੀ ਵੱਲ ਨੂੰ ਹੋ ਗਿਆ।
ਡੇਰੇ ਦੀ ਕੁਰਸੀ ਨਹੀਂ, ਡੇਰੇ ਦੀ ਤੇ ਚਲੋ ਗੱਦੀ ਮਿਲਣੀ ਹੈ।
ਜੀ, ਗੱਦੀ।
ਡੇਰੇ ਦੇ ਵਿੱਚ ਤੇ ਵੈਸੇ ਅੱਜ ਕੱਲ ਡੇਰਿਆਂ 'ਚ ਵੀ ਕੁਰਸੀਆਂ ਡਹਿਣ ਡਹਿ ਪਈਆਂ ਨੇ ਕੁਝ ਸਿਆਸਤਦਾਨ।
ਜੀ ਜੀ ਜਦੋਂ ਇਦਾਂ ਥੋੜ੍ਹਾ ਜਿਹਾ ਲੱਗਦਾ, ਉਦੋਂ ਫਿਰ ਕੁਰਸੀ ਵਾਲਾ ਹੀ ਹਿਸਾਬ ਜਿਹਾ ਲੱਗਦਾ, ਕਿਉਂਕਿ ਗਰਦੀਆਂ ਰੂਹਾਨੀ ਵਾਲਾ ਕੰਮ ਹੋ ਜਾਂਦਾ, ਰੂਹਾਨੀਅਤ ਵਾਲਾ।
ਹਾਂਜੀ, ਤਾਂ ਬਿਲਕੁਲ ਡਹਿਣ ਡਹਿ ਪਈਆਂ ਨੇ ਹੁਣ। ਦੇਖੋ, ਜਿਹੜਾ Hansraj Hans ਆ ਨਾ, Hansraj Hans ਬੇਸਿਕਲੀ ਕੀ ਆ ਕਿ ਜੋ Lal Badshah ਦੀ ਦਰਗਾਹ ਆ, ਉਹਦੇ ਤੇ ਅੱਜ ਤੋਂ ਤਕਰੀਬਨ ਸੋਲਾਂ ਸਾਲ ਪਹਿਲਾਂ ਗਿਆ ਸੀ ਤੇ ਕਹਿ ਲਓ ਗੱਦੀ ਨਸ਼ੀਨ ਹੋ ਗਿਆ।
ਜੀ ਜੀ ਜੀ
ਉਸ ਤੋਂ ਬਾਅਦ ਇਹਦਾ ਜਿਹੜਾ ਰਾਜਨੀਤੀ ਦਾ ਕੀੜਾ ਸੀਗਾ ਉਹ ਬੁੜਕਿਆ ਤੇ ਉਸ ਤੋਂ ਬਾਅਦ ਰਾਜਨੀਤੀ ਵੱਲ ਮੋੜਾ ਕੱਟ ਲਿਆ।
ਜੀ ਜੀ।
ਹਾਲਾਂਕਿ ਪਹਿਲਾਂ ਵੀ ਮੈਨੂੰ ਲੱਗਦਾ ਕਿ ਰਾਜਨੀਤੀ ਚੋਂ ਮਨ ਜਾਂ ਕਹਿ ਲਓ ਦੰਦ ਖੱਟੇ ਕਰਵਾ ਆਇਆ ਸੀ।
ਹੂੰ ਹੂੰ
ਤੇ ਖੈਰ ਉਸ ਤੋਂ ਬਾਅਦ ਕੀ ਹੋਇਆ ਕਿ Hansraj Hans ਨੇ ਫਿਰ ਤੁਸੀਂ ਦੇਖਿਆ ਹੋਣਾ ਕਿ ਦਿੱਲੀ ਤੋਂ ਜਾ ਕੇ ਐਮਪੀ ਦਾ ਇਲੈਕਸ਼ਨ ਵੀ ਜਿੱਤ ਲਿਆ, ਇੱਕ ਇਲੈਕਸ਼ਨ ਬਾਅਦ ਦੇ ਵਿੱਚ ਲੜ ਲਿਆ ਤੇ ਹਾਰ ਵੀ ਲਿਆ।
ਜੀ।
ਤਾਂ ਹੁਣ ਕੀ ਹੈ ਕਿ Hansraj Hans ਬਿਲਕੁਲ ਵਿਹਲਾ ਆ। ਤੇ ਇਸ ਗੱਲ ਦੀ ਅੱਗੇ ਵੀ ਅਸੀਂ ਗੱਲ ਕਰਦੇ ਹੁੰਦੇ ਸਾਂ ਕਿ ਬੜੀ ਉਮੀਦ ਆ ਕਿ Hansraj Hans ਹਾਰਨ ਤੋਂ ਬਾਅਦ ਉੱਥੇ ਵਾਪਸ ਜਾਏਗਾ।
ਜੀ।
ਅੱਜ ਤੋਂ ਕੋਈ ਚਾਰ ਪੰਜ ਮਹੀਨੇ ਪਹਿਲਾਂ ਸਾਈਂ ਕੁੰਦਨ ਅਤੇ ਕੁਝ ਹੋਰ ਉਹਦੇ ਸਾਥੀਆਂ ਨੇ ਅੱਗੜ ਪਿੱਛੜ ਦੋ ਪ੍ਰੈਸ ਕਾਨਫਰੰਸਾਂ ਕੀਤੀਆਂ ਸੀਗੀਆਂ।
ਜੀ।
ਉਹਦੇ 'ਚ ਉਹਨਾਂ ਨੇ ਇੱਕ ਗੱਲ ਇਹ ਆਖੀ ਸੀ ਕਿ Hansraj Hans ਨੇ ਡੇਰੇ ਦੇ ਵਿੱਚ ਹੀ ਪਚਾਸੀ ਲੱਖ ਦੀ ਇੱਕ ਸੁੰਦਰ ਇਮਾਰਤ ਜਿਹੜੀ ਹੈ ਉਹ ਤਾਮੀਰ ਕਰਵਾਈ ਆ।
ਜੀ।
ਉਹਨਾਂ ਨੇ ਉਦੋਂ ਹੀ ਕਹਿ ਦਿੱਤਾ ਸੀਗਾ ਕਿ Hansraj Hans ਇਧਰੋਂ ਉਧਰੋਂ ਡੱਕੇ ਡੋਲੇ ਖਾ ਕੇ ਤੇ ਵਾਪਸ ਇੱਥੇ ਆਏਗਾ।
ਹੂੰ।
ਤੇ ਜਿਹੜੀ ਉਹ ਇਮਾਰਤ ਤਾਮੀਰ ਹੋਈ ਆ, ਬਣੀ ਆ, ਉਹਦੀ ਤਾਲਾਬੰਦੀ ਕਰਕੇ ਚਾਬੀਆਂ, ਉਹ ਕਹਿੰਦੇ ਨੇ ਜਿੰਦਰਾ ਜੰਗਾਲ ਖਾ ਗਿਆ ਤੇ ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਉਹ ਕਹਿੰਦੇ ਦਿਲਾਂ ਦੇ ਜਾਨੀ ਕੋਲ ਆ।
ਹੂੰ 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 ਜੀ। ਹੂੰ ਹੂੰ
ਅੱਛਾ, ਫਿਰ ਉਹਨਾਂ ਨੇ ਕੁਝ ਹੋਰ ਗੱਲਾਂ ਕਹੀਆਂ, ਕਾਫੀ ਵੱਡੇ ਦੋਸ਼ ਸੀ, ਜਿੱਦਾਂ ਕਿ ਇੱਕ ਚੌਦਾਂ ਲੱਖ ਦਾ ਕੋਈ ਪੱਥਰ ਆਇਆ ਤੇ ਕਿਵੇਂ ਪੰਜਾਬ ਚ ਆ ਕੇ ਉਹ ਤੇਈ ਲੱਖ ਦਾ ਹੋ ਗਿਆ।
ਜੀ। ਜੀ।
ਫਿਰ ਇਹ ਤੋਂ ਇਲਾਵਾ ਕੁਝ ਸੱਤ ਅੱਠ ਲੱਖ ਦਾ ਸੋਨਾ ਖਰੀਦਿਆ ਗਿਆ ਜਿਹੜਾ ਕਿਤੇ ਚੜਾਇਆ ਨਹੀਂ ਗਿਆ, ਤੇ ਉਹਦੇ ਚ ਕਥਿਤ ਤੌਰ ਤੇ ਕਿਹਾ ਗਿਆ ਕਿ ਕੁਝ ਰਸੂਖਵਾਨਾਂ ਨੂੰ ਦਿੱਤੇ ਗਏ, ਗਿਫਟ ਦਿੱਤੇ ਗਏ ਨੇ।
ਹੂੰ ਜੀ।
ਫਿਰ ਇਸ ਤਰ੍ਹਾਂ ਦੀਆਂ ਮਤਲਬ ਕਿ ਕਈ ਇਲਜ਼ਾਮ ਤਰਾਸ਼ੀਆਂ ਸੀਗੀਆਂ ਕਿ ਜੋ ਡੇਰੇ ਦੇ ਵਿੱਚ ਕੰਮਕਾਰ ਚੱਲਦੇ ਆ, ਵਿਕਾਸ ਕਾਰਜ ਕਹਿ ਲਓ, ਕਿ ਉਹਨਾਂ ਦੇ ਵਿੱਚ ਧਾਂਦਲੀਆਂ ਹੈਗੀਆਂ ਨੇ ਕਥਿਤ ਤੌਰ ਤੇ।
ਜੀ। ਜੀ।
Hansraj Hans ਨੂੰ ਅਸੀਂ ਉਦੋਂ ਵੀ ਸੰਪਰਕ ਕਰਨ ਦਾ ਯਤਨ ਕੀਤਾ, ਇਹ ਅਵੇਲੇਬਲ ਨਹੀਂ ਸੀਗੇ।
ਇਹਨਾਂ ਦੀ ਚੁੱਪ ਨੇ ਕਹਿ ਲਓ ਕਿ ਕਾਫੀ ਕੁਝ ਕਹਿ ਦਿੱਤਾ। ਕਈ ਵਾਰ ਚੁੱਪ ਵੀ ਬੋਲਦੀ ਹੈ ਨਾ।
ਜੀ। ਹੂੰ, ਬਿਲਕੁਲ ਬਿਲਕੁਲ।
ਹੁਣ ਹੁੰਦਾ ਕੀ ਹੈ ਕਿ Hansraj Hans ਜਦੋਂ ਉੱਥੋਂ ਥੋੜਾ ਜਿਹਾ ਇੱਧਰ ਰੁੱਝਿਆ ਤਾਂ ਜਿਹੜੀ ਦੂਸਰੀ ਧਿਰ ਕਹਿ ਲਓ ਜਾਂ ਦੂਸਰੀ ਕਮੇਟੀ ਕਹਿ ਲਓ, ਕਾਫੀ ਮਜ਼ਬੂਤ ਹੋ ਗਈ।
ਜੀ। ਹੂੰ।
ਕਿਉਂਕਿ Hansraj Hans ਨੇ ਇਹ ਗੱਲ ਆਖੀ ਸੀਗੀ, Hansraj Hans ਦੀ ਵੈਸੇ ਕੋਈ ਜ਼ੁਬਾਨ ਨਹੀਂ ਹੈਗੀ, ਇਹ ਨਿਰੋਲ ਰਾਜਨੀਤਿਕ ਬੰਦਾ ਹੈ।
ਜੀ।
Hansraj Hans ਨੇ ਆਖਿਆ ਸੀਗਾ ਕਿ ਮੈਂ ਚੱਲਿਆ ਜੀ ਘੀਰਾਂ ਪਿੰਡ ਆ ਜਿਹੜਾ, ਉਹਦੇ ਵਿੱਚ ਡੇਰਾ ਪੰਜ ਪੀਰ ਹੈ ਜਿਹੜਾ, ਮੈਂ ਹੁਣ ਉੱਥੇ ਖੋਲ੍ਹ ਲੈਣੀ ਆ, ਅਕੈਡਮੀ ਖੋਲ੍ਹ ਲੈਣੀ ਆ ਤੇ ਮੈਂ ਉੱਥੇ ਬੱਚਿਆਂ ਨੂੰ ਸੰਗੀਤ ਸਿਖਾਇਆ ਕਰਨਾ।
ਹੂੰ। ਜੀ।
ਪਰ ਇਧਰੋਂ ਉਧਰੋਂ ਕਹਿ ਲਓ ਕਿ ਜਾ ਆ ਕੇ ਤੇ ਅਖੀਰ ਹੁਣ ਉੱਥੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ ਕਿ Hansraj Hans ਇੱਕ ਪਾਸੇ ਇਹਦਾ ਧੜਾ ਤੇ ਦੂਸਰੇ ਪਾਸੇ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਉਹ ਕਮੇਟੀ ਆ, ਇਹ ਹੋ ਗਏ ਨੇ ਆਮੋ ਸਾਹਮਣੇ।
ਜੀ। ਜੀ।
ਕੱਲ ਉੱਥੇ ਮੇਲਾ ਸ਼ੁਰੂ ਹੋਣਾ ਸੀਗਾ, ਹਿਸਾਬ ਲਾ ਲਓ ਉਸ ਤੋਂ ਪਹਿਲਾਂ ਪੁਲਿਸ ਨੂੰ ਇੱਕ ਆਰਜ਼ੀ ਤੌਰ ਤੇ ਦੱਸਦੇ ਆ ਕਿ ਉੱਥੇ ਕੈਂਪ ਬਣਾਉਣਾ ਪਿਆ, ਇੱਕ ਰਿਸੀਵਰ ਨਿਯੁਕਤ ਕੀਤਾ ਗਿਆ ਕਿ ਕੰਮਕਾਰ ਚੱਲਦੇ ਰਹਿਣ।
ਜੀ। ਹੂੰ। ਜੀ।
ਇਸ ਗੱਲ ਦੀ ਪੁਸ਼ਟੀ ਅਫੀਸ਼ੀਅਲਸ ਕਰ ਰਹੇ ਨੇ।
ਜੀ ਜੀ।
ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਮਾਮਲਾ ਬਣ ਗਿਆ, ਕਿਉਂਕਿ ਜਿਹੜੀ ਦੂਜੀ ਧਿਰ ਆ ਉਹਦੇ ਵਿੱਚ ਕਹਿ ਲਓ ਕਿਤੇ ਨਾ ਕਿਤੇ ਇਹ ਗੱਲ ਜਚੀ ਪਈ ਆ ਕਿ Hansraj Hans ਦੀ ਸਪੋਰਟ ਇੱਕ ਆਮ ਆਦਮੀ ਪਾਰਟੀ ਦੀ ਵਿਧਾਇਕਾ ਪਈ ਕਰਦੀ ਆ, ਜਿਹਨੂੰ ਪਹਿਲਾਂ ਵੀ ਗਿਫਟ ਦੇਣ ਦੀ ਇਲਜ਼ਾਮ ਤਰਾਸ਼ੀ ਹੋਈ।
ਜੀ। ਜੀ। ਹੂੰ ਹੂੰ।
ਹਾਲਾਂਕਿ ਉਸ ਮੈਡਮ ਨੇ, ਇੰਦਰਜੀਤ ਕੌਰ ਨੇ ਉਦੋਂ ਇਹਨਾਂ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਸੀ ਕਿ ਨਹੀਂ ਨਹੀਂ ਐਸਾ ਕੁਝ ਨਹੀਂ ਹੈਗਾ, ਇਹ ਮੇਰੇ ਤੇ ਐਵੇਂ ਇਲਜ਼ਾਮ ਲਾ ਰਹੇ ਨੇ।
ਜੀ।
ਪਰ ਜੇ Hansraj Hans ਜਾ ਕੇ ਇਸ ਤਰ੍ਹਾਂ ਪੰਗਾ ਲੈ ਰਿਹਾ ਹੈ, ਇਸ ਤਰ੍ਹਾਂ ਉੱਥੇ ਅੜਫਸ ਚੱਲ ਰਹੀ ਆ ਜਿਹੜੀ ਕਿ ਹੋਣੀ ਨਹੀਂ ਚਾਹੀਦੀ, ਤਾਂ ਕੋਈ ਨਾ ਕੋਈ ਤਾਂ ਫਿਰ ਪਿੱਛੇ ਹੈ।
ਜੀ। ਜੀ।
ਤੇ ਜੇ ਕੋਈ ਪਿੱਛੇ ਸੱਤਾਧਾਰੀਆਂ ਦਾ ਹੈ, ਇੱਕ ਕਾਉਂਸਲਰ ਵੀ ਦੱਸੀਦਾ ਉੱਥੇ ਕਿ ਕਾਉਂਸਲਰ ਵੀ ਬੜੀ ਸਪੋਰਟ ਕਰਦਾ ਪਿਆ, ਜੇ ਇਸ ਤਰ੍ਹਾਂ ਦੇ ਰਸੂਖਵਾਨ ਹੈਗੇ ਨੇ ਤੇ ਉਹ ਕਾਹਤੋਂ ਨੇ?
ਜੀ। ਹੂੰ ਹੂੰ। ਜੀ।
ਇਹ ਵੀ ਇੱਕ ਵੱਡਾ ਸਵਾਲ ਆ।
ਬਿਲਕੁਲ ਬਿਲਕੁਲ।
ਖਾਸ ਤੌਰ ਤੇ ਜਿਹੜੀ ਇਹ ਧਿਰ ਆ, ਇਹ ਧਿਰ ਤੇ ਭਾਜਪਾ ਦੇ ਆਪੋਜ਼ਿਟ ਆ, ਇਹਨਾਂ ਨੇ ਤੇ ਹੁਣ ਇਲੈਕਸ਼ਨ ਲੜਿਆ।
ਜੀ। ਹੂੰ ਹੂੰ।
ਔਰ ਕਮਾਲ ਦੀ ਗੱਲ ਇਹ ਆ ਕਿ ਲੰਗੋਟੀਆ ਯਾਰ ਹੈ ਜਿਹੜਾ ਕਰਮਜੀਤ ਅਨਮੋਲ ਮਾਨ ਸਾਹਿਬ ਦਾ, ਉਹਦੇ ਖਿਲਾਫ ਤੇ Hansraj Hans ਇਲੈਕਸ਼ਨ ਲੜਿਆ।
ਜੀ। ਜੀ ਜੀ।
ਤੇ ਦੋਸ਼ ਇਹ ਲੱਗਦੇ ਆ ਕਿ ਇਹਨਾਂ ਦੀ ਹੀ ਵਿਧਾਇਕਾ ਬੀਬੀ ਜਿਹੜੀ ਉਹ ਸਪੋਰਟ ਕਰਦੀ ਹੈ। ਕੀ ਚੱਲਣ ਡਿਆ ਸਾਨੂੰ ਤਾਂ ਕੁਝ ਸਮਝ ਨਹੀਂ ਆਉਂਦੀ।
ਜੀ।
ਵੈਸੇ ਕੰਧ ਕੁੰਧ ਦਾ ਵੀ ਉੱਥੇ ਰੌਲਾ ਪਿਆ, ਯਾਨੀ ਕਾਫੀ ਖੱਖੜ ਖਈਆ ਹੈ। ਤਾਂ Hansraj Hans ਕਹਿ ਲਓ ਕਿ ਜੋ ਉਹਨਾਂ ਨੇ ਸਿਆਸੀ ਸਬਜ਼ ਬਾਗ ਵੇਖੇ ਜਾਂ ਵਿਖਾਏ ਸੀ, ਉਹ ਤੇ ਬਈ ਉੱਜੜ ਪੁੱਜੜ ਗਏ ਆ।
ਬਿਲਕੁਲ। ਜੀ। ਬਿਲਕੁਲ।
ਹੈਂ, ਤਾਂ ਉਹ ਆਂਹਦੇ ਹੁੰਦੇ ਉਜੜੇ ਬਾਗਾਂ ਦੇ ਗਾਲੜ ਪਟਵਾਰੀ। ਤਾਂ ਹੁਣ ਇਹਨਾਂ ਕਹਿ ਲਓ ਕਿ ਉਦਾਸ ਰੁੱਤਾਂ ਚੋਂ ਉਹ ਹੋਰ ਰੰਗੀਨੀਅਤ ਲੱਭਦੇ ਲੱਭਦੇ ਹੁਣ ਉਧਰ ਨੂੰ ਗਏ ਨੇ ਕਿ ਬਾਈ ਚਲੋ ਜ਼ਿੰਦਗੀ ਨੂੰ ਤੋਰੀਏ ਫੇਰ ਦੁਬਾਰਾ।
ਜੀ। ਜੀ। ਹੂੰ ਹੂੰ।
ਹੁਣ ਰਾਜਨੀਤਿਕ ਸਫ਼ਰ ਜਿਹੜਾ ਉਹ ਇੱਕ ਵਾਰੀ ਇਖਤਤਾਮ ਤੇ ਪਹੁੰਚਿਆ ਤੇ ਉਹਨਾਂ ਨੇ ਜਾ ਕੇ ਫਿਰ ਦੂਜਾ ਸਫ਼ਰ ਆਰੰਭਤਾ ਕਿ ਮੈਂ ਫਿਰ ਉਹੀ ਜੋ ਫਕੀਰੀ ਵਾਲਾ ਹੈ, ਉਹੀ ਬਈ ਫਿਰ ਜੀਵਨ ਜੀ ਲਵਾਂ।
ਜੀ। ਜੀ।
ਤਾਂ ਯਾਨੀ ਉਹ ਕਹਿ ਸਕਦੇ ਹਾਂ ਆਪਾਂ ਕਿ ਡਬਲ ਰੋਲ 'ਚ ਹੀ ਚੱਲ ਰਹੇ ਨੇ ਅੱਜ ਕੱਲ੍ਹ। ਕਿਤੇ ਸਿਆਸਤਦਾਨ ਵੀ ਬਣ ਜਾਂਦੇ ਨੇ, ਕਿਤੇ ਕਿਤੇ ਉਹ ਫਿਰ ਫਕੀਰ ਵੀ ਬਣ ਜਾਂਦੇ, ਵੀ ਫਕੀਰਾਂ ਦੀ ਮੌਜ ਹੈ, ਉਹ ਇਹ ਵੀ ਗੱਲ ਕਹਿ ਦਿੰਦੇ ਨੇ ਕਦੇ ਕਦੇ।
ਸਿਆਸਤ ਵਾਲੇ ਫਕੀਰ, ਕਈ ਵਾਰੀ ਝੋਲੇ ਵਾਲੇ ਫਕੀਰ ਹੈ ਨਾ।
ਹਾਂ ਜੀ, ਹਾਂ ਜੀ, ਝੋਲੇ ਵਾਲੇ ਫਕੀਰ, ਇੱਥੇ ਬਥੇਰੇ ਫਕੀਰ ਫਿਰਦੇ ਨੇ।
ਜੀ
ਇਹ ਉਹ ਫਕੀਰ ਨੇ ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਏਕੇ ਤੋਂ ਬਾਅਦ ਇੰਨੀਆਂ ਜ਼ੀਰੋਆਂ 'ਚ ਚਲੇ ਜਾਂਦੀ ਆ ਕਿ ਜਿਹੜਾ ਮੇਰੇ ਵਰਗਾ ਅੱਧ ਪੜ੍ਹਿਆ ਜਿਹਾ ਨਾ, ਉਹ ਪੋਟੇ ਲਾ ਲਾ ਕੇ ਗਿਣਦਾ ਕਿ ਕਿੰਨੀਆਂ ਜ਼ੀਰੋਆਂ ਬਣਦੀਆਂ ਨੇ।
ਜੀ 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 ਪਰ ਚਲੋ ਉਹ ਆਪਣੇ ਵੀ ਕਹਿੰਦੇ ਹੁੰਦੇ ਵੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਕਿਤੇ ਨਾ ਕਿਤੇ ਤਾਂ ਫਿਰ ਬੰਦੇ ਦਾ ਸੈੱਟ ਆਉਂਦਾ ਹੀ ਕੰਮ, ਤੇ ਉਹ ਆਪਣੀਆਂ ਕੋਸ਼ਿਸ਼ਾਂ 'ਚ ਲੱਗੇ ਹੋਏ ਨੇ।
ਨਹੀਂ, ਉਹ ਚਲੋ ਕਰਨ, ਪਰ ਗੱਲ ਇਹ ਆ ਕਿ ਇਹ ਮੌਕਾ ਦੇਖਦੇ ਆ ਜਿੱਥੇ ਵਧੀਆ ਸਹੂਲਤਾਂ ਹੈਗੀਆਂ ਨੇ।
ਜੀ।
ਇਹ ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਨਾ ਰਾਜਨੀਤੀ 'ਚ ਰਹਿਣ ਵਾਲੇ, ਉਹ ਫਿਰ ਘਰੋਂ ਖਾ ਕੇ ਪਤਾ ਨਹੀਂ ਘਰ ਦੇ ਵੀ ਉਹਨਾਂ ਦੇ ਇਦਾਂ ਦੇ ਹੋ ਜਾਂਦੇ ਆ, ਉਹ ਘਰ ਦੇ ਵੀ ਕਹਿੰਦੇ ਆ ਕਿ ਜਾ ਤੂੰ ਉੱਥੇ ਠੀਕ ਆ ਬਾਬਾ। ਤੇ ਇਸ ਕਰਕੇ ਉਹਨਾਂ ਨੂੰ ਘਰ ਦੀ ਰੋਟੀ ਚੰਗੀ ਨਹੀਂ ਲੱਗਦੀ, ਉਹਨਾਂ ਨੂੰ ਬਾਹਰ ਦੀ ਉਹ ਠੀਕ ਲੱਗਦੀ ਆ।
ਜੀ। ਹੂੰ ਜੀ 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 ਮਿੰਟੂ ਜੀ, ਕਾਫੀ ਸਾਰੇ ਕਮੈਂਟ ਆਏ ਨੇ, ਮੈਂ ਲੈ ਲਾਂ।
ਲਓ ਸਰ।
ਓਰਾਪੁਰੀ ਜੀ ਕਹਿ ਰਹੇ ਨੇ ਕਿ ਫਿਲੌਰ ਦੀ ਅਦਾਲਤ ਨੇ ਪੁਲਿਸ ਨੂੰ ਹਰਪ੍ਰੀਤ ਸਿੰਘ ਅਤੇ ਉਸ ਦੇ ਸਾਥੀ ਲਵਪ੍ਰੀਤ ਸਿੰਘ ਦਾ ਦੋ ਦਿਨ ਦਾ ਰਿਮਾਂਡ ਦਿੱਤਾ ਜੀ।
ਜੀ।
ਇੱਕ ਕਮੈਂਟ ਆਪਣੇ ਕੋਲ ਹਰਵਿੰਦਰ ਸਿੰਘ ਜੀ ਦਾ ਸੀ, ਉਹ ਵੀ ਕਹਿ ਰਹੇ ਨੇ ਕਿ Lal Badshah ਦਾ ਮੇਲਾ ਵੀ ਚੱਲ ਰਿਹਾ ਜੀ।
ਤੁਸੀਂ ਕਮੈਂਟ ਲੈ ਲਓ ਜਿਹੜਾ ਜਿਹੜਾ ਮੇਰੇ, ਹਾਂਜੀ ਮੇਲੇ ਬਾਰੇ ਗੱਲ, ਤੁਸੀਂ ਕਮੈਂਟ ਲੈ ਲਓ, ਜਿਹੜਾ ਮੇਰੇ ਯੋਗ ਕੋਈ ਸਵਾਲ ਹੋਇਆ ਉਹਨੂੰ ਤੁਸੀਂ ਪਿੰਨ ਕਰ ਲੈਣਾ ਤੇ ਮੈਂ ਉਹਦਾ ਜਵਾਬ।
ਜੀ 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 ਬਿਲਕੁਲ ਬਿਲਕੁਲ। ਹਰਪ੍ਰੀਤ ਸਿੰਘ ਸਰਾਂ ਜੀ, ਤੁਹਾਡਾ ਸ਼ੁਕਰੀਆ, ਤੁਸੀਂ ਵੀ ਸ਼ੇਅਰ ਕਰਨ ਦੀ ਗੁਜ਼ਾਰਿਸ਼ ਕਰ ਰਹੇ ਹੋ ਤੇ ਮੈਂ ਫਿਰ ਤੋਂ ਗੁਜ਼ਾਰਿਸ਼ ਕਰਦਾ ਵੀ ਆਪਾਂ ਅੱਜ ਫਿਰ ਹਜ਼ਾਰ ਤੋਂ ਲੰਘਾ ਦੇਣੇ ਆ, ਤੁਸੀਂ ਕਰ ਦਿਓ ਸ਼ੇਅਰ ਪ੍ਰੋਗਰਾਮ ਨੂੰ। ਸਤਨਾਮ ਪਾਲੀਆ ਜੀ ਕਹਿੰਦੇ ਕਿ ਅਕਾਲੀ ਦਲ ਛੱਡਣ ਵੇਲੇ Hansraj Hans ਕਹਿੰਦਾ ਸੀ ਕਿ ਮੈਂ ਸਿਆਸਤ ਦੇ ਦੋਜ਼ਖ 'ਚ ਬਾਹਰ ਆਇਆ, ਫਿਰ ਬੀਜੇਪੀ 'ਚ ਚਲਿਆ ਗਿਆ।
ਹਾਂਜੀ, ਦੋਜ਼ਖ ਕਹਿੰਦੇ ਨੇ ਨਰਕ ਨੂੰ, ਤਾਂ ਇਹ ਕਿਹਾ ਸੀ ਇਹਨਾਂ ਨੇ, ਔਨ the record ਕਿਹਾ ਸੀਗਾ।
ਜੀ ਜੀ ਜੀ।
ਤੇ ਫਿਰ ਫਿਰ ਇਹਨਾਂ ਨੇ ਇਹ ਗੱਲ ਕਹੀ ਕਿ ਮੈਂ ਤੇ ਮੈਂ ਤੇ ਆਪਦੀ ਗੱਲ ਵਿਆਹੁਣੀ ਸੀ, ਮੈਂ ਤੇ ਸੀਪ ਲਾਉਣੀ ਸੀ, ਲਾ ਦਿੱਤੀ, ਬਸ ਆਹੀ ਗੱਲ ਕਹਿ ਕੇ ਤੇ ਮੁੜ ਕੇ ਫੇਰ Faridkot ਆ ਗਏ।
ਹੂੰ ਜੀ
ਸੋ ਇਸ ਕਰਕੇ ਉੱਥੇ ਕਹਿ ਕੇ ਆਏ ਕਿ ਮੈਂ ਹੁਣ ਗੀਰਾਂ ਦੇ ਵਿੱਚ ਚਲੇ ਜਾਣਾ, ਤੇ ਉਹ ਉੱਥੋਂ ਹੁਣ ਫੇਰ ਫਿਰ ਗਏ ਆ, ਯਾਨੀ ਉੱਥੋਂ ਵੀ ਮੋੜਾ ਕੱਟ ਲਿਆ, ਦੁਬਾਰਾ ਫੇਰ ਉੱਥੇ ਜਾ ਕੇ ਕਹਿੰਦੇ ਆ ਕਿ ਬਈ ਮੈਨੂੰ ਸਾਰੀਆਂ ਕੁੰਜੀਆਂ ਸੰਭਾ ਦਿਓ, ਮੈਂ ਫਕੀਰ ਆਦਮੀ ਆ ਤੇ ਸੇਵਾ ਦਾ ਮੌਕਾ ਦਿਓ।
ਜੀ ਜੀ। ਬਿੱਕਰ ਬਿੱਕਰ ਸਿੰਘ ਕਹਿੰਦੇ ਨੇ ਪਹਿਲਾਂ ਗਾਉਂਦਾ ਸੀ, ਕਹਿੰਦੇ ਬਾਦਲਾਂ ਨੇ ਗੱਲ ਨਾ ਸੁਣੀ ਤੇ ਹੁਣ ਗਾਉਣਾ ਤੇ ਮੋਦੀ ਨੇ ਮੇਰੀ ਗੱਲ ਨਹੀਂ ਸੁਣੀ।
ਮੈਨੂੰ ਲੱਗਦਾ ਹੁਣ ਇਹਦੀ ਗੱਲ ਨਹੀਂ ਸੁਣਨੀ ਕਿਸੇ ਨੇ, ਇਹ ਜਿੰਨਾ ਮਰਜ਼ੀ ਗਾਈ ਜਾਵੇ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਪਰ ਮੈਂ ਅੱਗੇ ਵੀ ਗੱਲ ਕਹੀ ਸੀ ਕਿ ਹੰਸ ਸਾਹਿਬ ਕੋਲ ਸਭ ਕੁਝ ਹੈਗਾ, ਪੈਨਸ਼ਨ ਤਗੜੀ ਆ, ਮੁੰਡੇ ਵੀ ਕਮਾਈ ਕਰਦੇ ਆ, ਦਲੇਰ ਮਹਿੰਦੀ ਇਹਦਾ ਸੰਬੰਧੀ ਆ, ਮਤਲਬ ਕਿ ਕੁੜਮ ਆ, ਸਭ ਕੁਝ ਠੀਕ ਆ, ਰੱਬ ਦਾ ਦਿੱਤਾ।
ਜੀ ਜੀ
ਚਲੋ ਫਕੀਰੀ ਵੀ ਕਰਨੀ ਹੈ, ਇਹ ਆਪਦੀ ਅਵਸਥਾ ਕਿਸੇ ਦੀ ਕਰੀ ਜਾਵੇ।
ਜੀ
ਮੇਰਾ ਤੇ ਇਹ ਮੰਨਣਾ ਕਿ ਚੰਗੀ ਅਕੈਡਮੀ ਖੋਲ੍ਹੇ, ਵਾਜਾ ਰੱਖੇ ਉੱਥੇ ਆਪਦਾ, ਬੱਚਿਆਂ ਨੂੰ ਸਿਖਾਵੇ ਤੇ ਗਰੀਬ ਜਿਹੜੇ ਟੈਲੈਂਟਡ ਬੱਚੇ ਆ ਉਹਨਾਂ ਨੂੰ ਕਹਿ ਲਓ ਕਿ ਪੂਰੇ ਸੰਸਾਰ 'ਚ ਆਪਦੇ ਫਨ ਦਾ ਮੁਜ਼ਾਹਰਾ ਕਰਨ ਵਾਸਤੇ ਭੇਜੇ।
ਜੀ ਜੀ।
ਤਾਂ Hansraj Hans ਜਿਹੜਾ ਹੈ ਨਾ, ਜਿਹੜਾ ਕਿ ਪੰਜਾਬੀਆਂ ਦਾ ਮਾਣ ਰਿਹਾ ਕਦੇ, ਤਾਂ ਉਹ ਮਾਣ ਦੁਬਾਰਾ ਹਾਸਲ ਕਰੇ, ਮੈਂ ਤੇ ਉਹ ਦੇਖਣਾ ਚਾਹੁੰਦਾ।
ਜੀ। ਜੀ, ਬਿਲਕੁਲ ਬਿਲਕੁਲ।
ਹੰਸਰਾਜ ਵਰਗਾ ਕਲਾਕਾਰ ਨਹੀਂ ਹੈਗਾ ਕੋਈ, ਜੋ ਕਲਾਸੀਕਲ ਵੀ ਗਾ ਜਾਂਦਾ ਹੈ, ਜਿਹਨੇ ਆਧੁਨਿਕ ਮਿਊਜ਼ਿਕ 'ਚ ਵੀ ਗਿਆ, ਉਹ ਵੇਖੋ ਉਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ, ਮਤਲਬ ਕਿ ਸਭ ਰੰਗ ਨੇ ਉਹਦੇ ਕੋਲ, ਸਭ ਰੰਗ ਨੇ ਉਹਦੇ।
ਨਹੀਂ, ਬਿਲਕੁਲ ਬਿਲਕੁਲ। ਜੀ, ਬਿਲਕੁਲ। ਜੀ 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 ਜੀ। ਕੁਲਦੀਪ ਸਿੰਘ ਗਰੇਵਾਲ ਜੀ, ਧੰਨਵਾਦ ਜੀ। ਜਟਵੈੜ ਜੀ ਸਾਹਿਬ ਕਾਲੋਂ ਜੀ, ਤੁਸੀਂ ਕੋਈ ਕਮੈਂਟ ਕਰੋ ਖਬਰ ਦੇ ਨਾਲ ਜੁੜੇ ਹੋਏ ਆ, ਫਿਰ ਆਪਾਂ ਉਹ ਵੀ ਲੈਂਦੇ ਆ। ਜਗਤਾਰ ਸਿੰਘ ਜੀ ਜੁੜੇ ਹੋਏ ਨੇ ਆਸਟ੍ਰੇਲੀਆ ਤੋਂ ਜੀ, ਗੁਰਫਤਿਹ ਭੇਜ ਰਹੇ ਨੇ ਆਪਾਂ ਨੂੰ, ਧੰਨਵਾਦ ਜੀ।
ਜੀ ਜੀ, ਗੁਰਫਤਿਹ ਜੀ।
ਗੁਰ ਅਵਤਾਰ ਸਿੰਘ ਬਾਈ ਜੀ ਪੁੱਛ ਰਹੇ ਨੇ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ?
ਪੰਚਾਇਤੀ ਚੋਣਾਂ ਬਾਰੇ ਆ ਇੱਕ ਹੁਣੇ ਮੈਂ ਅਪਡੇਟ ਵੇਖੀ ਸੀ, ਕਹਿੰਦੇ ਕਿ ਅੱਜ ਇੱਕ ਮੀਟਿੰਗ ਹੋਣ ਜਾ ਰਹੀ ਹੈ, ਇਹਦੇ ਵਿੱਚ ਸ਼ਾਇਦ ਕੋਈ ਨਾ ਕੋਈ ਫੈਸਲਾ ਹੋ ਸਕਦਾ ਆ।
ਜੀ।
ਵੇਟ ਕਰਦੇ ਹਾਂ ਆਪਾਂ ਕਿ ਹੋ ਸਕਦਾ ਕੋਈ ਸਰਕਾਰ ਫੈਸਲਾ ਲੈ ਲਵੇ, ਪਰ ਇਲੈਕਸ਼ਨ ਤੇ ਕਿਸੇ ਵੇਲੇ ਵੀ ਕਰਵਾਇਆ ਜਾ ਸਕਦਾ ਹੈ ਨਾ। ਇਹ ਤੇ ਹੁਣ ਪੰਜਾਬ ਸਰਕਾਰ ਤੇ ਹੀ ਮੁਨਹਸਰ ਕਰਦਾ ਹੈ ਕਿ ਕਦੋਂ ਕਰਵਾਉਣਾ, ਪਰ ਇਲੈਕਸ਼ਨ ਕਿਸੇ ਵੇਲੇ ਵੀ ਕਰਵਾਇਆ ਜਾ ਸਕਦਾ।
ਜੀ ਜੀ ਜੀ। ਪ੍ਰਭ ਜੀ, ਸ਼ੁਕਰੀਆ ਤੁਹਾਡਾ ਵੀ, ਤੁਸੀਂ ਵੀ ਜੁੜੇ ਹੋਏ ਹੋ, ਬਹੁਤ ਬਹੁਤ ਸ਼ੁਕਰੀਆ ਜੀ।